ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬਾਕੀ ਤੁਸੀਂ ਦੋ ਮਿਲਕਿੰਗਾਂ ਇਹਦੀਆਂ ਦੇਖ ਹੀ ਲੇਤੀਆਂ ਝੋਟੀ ਦੀਆਂ, ਕੱਲ ਸ਼ਾਮ ਵਾਲੀ ਤੇ ਸਵੇਰੇ ਵਾਲੀ। ਤੇ ਜਿਹੜੀ ਹੁਣ ਮਿਲਕਿੰਗ ਹੁੰਦੀ ਹੈ, ਇਹ ਤੀਜੀ ਮਿਲਕਿੰਗ ਹੈ, ਖਾਲੀ ਵਾਲੀ ਤੋਂ ਬਾਅਦ ਦੂਜੀ ਮਿਲਕਿੰਗ ਹੈ। ਅੱਜ ਸਾਰੇ ਦਿਨ ਦੇ ਦੁੱਧ ਦਾ ਤੁਹਾਨੂੰ ਪਤਾ ਲੱਗ ਜਾਣਾ ਜੀ। ਹੁਣ ਲੱਗੇ ਵੀਰ ਜੁੜਨ ਤੇ ਅੱਜ ਉਮੀਦ ਕਰਦੇ ਹਾਂ ਵੀ ਇਹਦਾ ਕੱਲ ਸ਼ਾਮ ਜਿੰਨਾ ਦੁੱਧ ਹੀ ਹੋਊਗਾ। ਤੜਕੇ ਵੀ ਇਹਨੇ ਬਹੁਤ ਸੋਹਣਾ ਦੁੱਧ ਦਿੱਤਾ ਸੀਗਾ, 10 ਕਿਲੋ, 10 ਕਿਲੋ 160 ਗ੍ਰਾਮ। ਥੋੜਾ ਜਿਹਾ ਸਾਨੂੰ ਦੇਖ ਕੇ ਥੋੜਾ ਜਿਹਾ ਓਪਰਾ ਜਿਹਾ ਕਰਨ ਲੱਗ ਜਾਂਦਾ ਥੋੜਾ ਜਿਹਾ, ਇਸ ਕਰਕੇ ਥੋੜਾ ਜਿਹਾ ਟਾਈਮ ਲੱਗ ਜਾਂਦਾ ਪਸ਼ੂ ਨੂੰ ਲਾਉਣ 'ਚ, ਕਿਉਂਕਿ ਗਾਲਾਂ ਨਹੀਂ ਨਾ ਕਰਦੀ, ਫਿਰ ਇਦਾਂ ਝਾਕਣ ਜਿਹੀ ਲੱਗ ਜਾਂਦੀ ਹੈ। ਲਓ ਵੀ, ਉਹ ਵੀ ਬਾਲਟੀ ਦਿਖਾਤੀ ਤੁਹਾਨੂੰ ਖਾਲੀ। ਠੀਕ ਹੈ ਜੀ।
ਬਾਕੀ ਧੰਨਵਾਦ ਆ ਤੁਹਾਡਾ ਸਾਰੇ ਭਰਾਵਾਂ ਦਾ ਜਿਹੜਾ ਆਪਦਾ ਕੀਮਤੀ ਸਮਾਂ ਕੱਢਦੇ ਹੋ ਤੁਸੀਂ। ਤੇ ਲਾਈਵ ਮਿਲਕਿੰਗ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਐਂ ਕਰੀਦੀ ਹੈ ਵੀ ਇੰਨਾ ਕੁ ਟਾਈਮ ਨਿਕਲੇ ਵੀ ਚੱਲ ਇੱਕ ਦੂਜਾ ਭਰਾ ਦੇਖ ਕੇ ਚਲੋ ਹੋਰ ਵੀ ਭਰਾ ਲਾਈਵ ਮਿਲਕਿੰਗ ਕਰਵਾਉਂਦੇ ਆ, ਹੈ ਨਾ ਜੀ। ਇੱਕ ਪਸ਼ੂ ਦਾ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਵੀ ਬਣ ਜਾਂਦਾ ਤੇ ਬਾਕੀ ਨਾਲ ਵੀ ਇੱਕ ਨਾਲੇ ਪਤਾ ਲੱਗਦਾ ਰਹਿੰਦਾ, ਹੈ ਨਾ। ਕਿਉਂਕਿ ਇਸ ਵਾਰ ਉਮੀਦ ਕਰਦੇ ਹਾਂ ਵੀ ਆਹ ਹੁਣ ਜਿਹੜਾ ਸੂਆ ਪੈ ਜਾਣਾ ਮੇਲਿਆਂ ਦੇ ਹਿਸਾਬ ਨਾਲ ਵੀ ਐਤਕੀ ਸਭ ਤੋਂ ਵੱਧ ਲਾਈਵ ਮਿਲਕਿੰਗਾਂ ਹੋਣਗੀਆਂ, ਕਿਉਂਕਿ ਇੱਥੋਂ ਆਪਾਂ ਸਮਝ ਸਕਦੇ ਹਾਂ, ਦੇਖੋ ਹੋਰ ਵੀ ਬਹੁਤ ਭਰਾਵਾਂ ਦੇ ਜਿਹੜੇ YouTube channel ਹੈ, Facebook ਹੈ, ਜਿਨ੍ਹਾਂ 'ਤੇ ਆਪਾਂ ਲਾਈਵ ਮਿਲਕਿੰਗ ਹੁੰਦੀਆਂ ਦੇਖਦੇ ਹਾਂ, ਤਾਂ ਕਾਫੀ ਇਹਦਾ ਰੁਝਾਨ ਜਿਹੜਾ ਵਧਿਆ ਚੰਗੀ ਬਰੀਡ ਵੱਲ, ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਜਿਹੜੇ ਚਵਾਈ ਕਰਾਉਂਦੇ ਉਹਨਾਂ ਦਾ ਵੀ ਇੱਕ ਬਹੁਤ ਮਤਲਬ ਗਾਹਾਂ ਬਰੀਡ ਵਧਾਉਣ ਵਾਸਤੇ ਇੱਕ ਸਹਿਯੋਗ ਹੁੰਦਾ, ਉਹਨਾਂ ਨੂੰ ਦੇਖ ਕੇ ਗਾਹਾਂ ਬੰਦਾ ਵਧੀਆ ਕੰਮ ਕਰਦਾ ਜੀ, ਹੈ ਨਾ।
ਬਾਕੀ ਅੱਜ ਇਹਨਾਂ ਨੂੰ ਇੱਕ ਅੱਜ ਸਰਟੀਫਿਕੇਟ ਵੀ ਦੇਣਾ ਵੀ ਜਿਹੜੀ ਲੈਬ ਮਿਲਕਿੰਗ ਦਾ, ਕਿਉਂਕਿ ਇੱਥੇ ਅਸੀਂ ਦੋ ਮੈਂਬਰ ਆਉਂਦੇ ਰਹੇ ਹਾਂ। ਆ ਖੁਦ ਇਹ ਕਹਿੰਦੇ ਵੀ ਬਾਈ ਤੂੰ ਵੀ ਲਾਜ਼ਮੀ ਆਉਣੀ ਆਉਣਾ, ਤੇ ਬਾਕੀ ਨਹੀਂ ਫਿਰ ਇੱਥੇ ਨਿੱਕਾ ਨੰਬਰਦਾਰ ਸੀਗਾ ਭੁੱਚੋ, ਤੇ ਉਹਨਾਂ ਦੇ ਥਰੂ ਮਿਲਕਿੰਗ ਹੋਣੀ ਸੀਗੀ। ਕਿਰਾਂ ਇੱਥੇ ਸਾਹਮਣੇ ਧਰ ਲਿਓ ਭੈਣੇ।
ਲਓ ਵੀ, ਮਿਲਕਿੰਗ ਹੋਣ ਵਾਲੀ ਹੈ ਬਸ ਕੰਪਲੀਟ, ਤੇ ਫਿਰ ਦੇਖਦੇ ਹਾਂ ਦੁੱਧ ਜੋਖ ਕੇ। ਤੇ ਆਸ ਕਰਦੇ ਹਾਂ ਅੱਜ ਵੀ ਕੱਲ ਜਿੰਨਾ ਕੁ 11 ਲੀਟਰ ਤੋਂ 60 ਗ੍ਰਾਮ ਉੱਤੇ ਸੀਗਾ ਰਾਤ, ਵੀ ਓਨਾ ਕੁ ਦੁੱਧ ਹੁਣ ਵੀ ਹੋਊਗਾ। ਤੇ ਤੜਕੇ ਸੀਗਾ 10 160 ਗ੍ਰਾਮ, ਸਵੇਰ ਦਾ 10 160 ਗ੍ਰਾਮ ਸੀ। ਕਿਉਂਕਿ ਸਵੇਰੇ ਵੀ ਸਵੇਰੇ ਇੱਕ ਜਾਣੇ ਨੂੰ ਚੋਣੀ ਪੈ ਗਈ, ਕਿਉਂਕਿ ਅੰਦਰ ਦਾ ਮਾਹੌਲ ਹੀ ਉਹੋ ਜਿਹਾ ਬਣ ਗਿਆ। ਇਹ ਸਾਨੂੰ ਇੱਧਰ ਨੂੰ ਦੇਖ ਕੇ ਜਮਾਂ ਜਾ ਕੇ ਕੰਧ ਨਾਲ ਖੜ ਗਈ ਤੇ ਦੂਜੇ ਪਾਸੇ ਬੈਠਣੇ ਨਹੀਂ ਦਿੱਤਾ ਇਹਨੇ, ਤਾਂ ਇਸ ਕਰਕੇ ਵੀ ਥੋੜਾ ਜਿਹਾ ਫਰਕ ਪੈ ਜਾਂਦਾ ਚਵਾਈ ਦੇ ਨਾਲ। ਲਓ ਬਾਈ, ਕਰੋ ਕੰਡਾ ਛੱਡੋ। ਲਓ ਵੀ, ਜ਼ੀਰੋ ਤਾਂ ਹੋ ਗਿਆ, ਇੱਕ ਜ਼ੀਰੋ ਆ ਜਾਂਦੇ ਤੇ ਫਿਰ ਆਪਾਂ ਦੁੱਧ। ਲਓ ਵੀ ਮਿੱਤਰੋ, ਹੁਣ ਸਿੰਗਲ ਹੋ ਗਈ। ਤੇ ਲਓ ਜੀ, ਹਾਂ ਜੀ ਬਾਈ, ਪਾਓ। ਸਵੇਰ ਜਿੰਨੇ ਹੋ ਗਿਆ, ਬਾਲਟੀਆਂ ਮੈਂ ਤਾਂ ਕਹਿੰਦਾ ਝਾੜ ਦੇ, ਪੂਰਾ 100 ਗ੍ਰਾਮ ਹੋ ਜੂ ਹੋਰ ਉੱਤੇ, ਕਿਉਂਕਿ ਵਾਹਵਾ ਝੱਗ ਲੱਗੀ ਹੋਈ ਹੈ। 10 ਕਿਲੋ 60 ਗ੍ਰਾਮ ਤੇ ਬਾਲਟੀਆਂ ਤੇ ਝਾੜ ਕੇ ਦੁੱਧ ਪਾਉਂਦੇ ਆ ਕੇਰਾਂ। ਬਹੁਤ ਸੋਹਣਾ ਦੁੱਧ ਕੱਢਿਆ ਝੋਟੀ ਨੇ। ਇਹ ਮੱਝ ਆ ਬਾਈ, ਹਨਾ, ਪੰਜਵੇਂ ਸੂਏ ਹਨਾ?
ਹਾਂ।
ਫਿਰ ਇਹਨੂੰ ਦੇਖ ਕੇ ਫਿਰ ਝੋਟੀ ਨਿਕਲ ਜਾਂਦਾ। ਹਾਂ, ਝੋਟੀਆਂ ਵਰਗੀ ਹੈ ਇਹ ਹਨਾ, ਜਦੋਂ ਇਹਦੇ ਕੰਨੀ ਝਾਕਦੇ ਨਾ ਫਿਰ ਝੋਟੀ ਆ ਜਾਂਦਾ।
ਤਾਂ ਇਹਦਾ ਰਾਤ ਆਪਣੀ ਇਹ 11 ਤੋਂ ਖਾਲੀ ਹੋਈ ਸੀ ਹਨਾ, ਤੇ ਤੜਕੇ ਸੀਗਾ 10 160 ਗ੍ਰਾਮ, ਹੁਣ 10 100 ਆ। ਇਹ ਬਣ ਗਿਆ 20 ਕਿਲੋ 260 ਗ੍ਰਾਮ, 20.25 ਕਿਲੋ ਦੁੱਧ ਦਿੱਤਾ ਸਵਾਈ ਦੇ ਵਿੱਚ। ਬਹੁਤ ਸੋਹਣਾ ਦੁੱਧ ਆ ਬਾਈ। ਤਾਂ 20 ਕਿਲੋ ਜਖਾਉਣਾ ਵੀ ਤੇ ਗੁਰਪ੍ਰੀਤ ਬਾਈ ਕੋਈ ਆਮ ਗੱਲ ਨਹੀਂ। ਤੇ ਇੱਧਰ ਵੀ ਆਦੇ ਭੈਣਾਂ ਖੜੀਆਂ, ਇਹਨਾਂ ਦੀ ਵੀ ਮਿਹਨਤ ਵਿਚਾਰੀਆਂ ਦੀ ਉਨੀ ਜ਼ਿਆਦਾ ਹੀ ਹੁੰਦਾ ਯੋਗਦਾਨ ਹਨਾ। ਕਹਿੰਦਾ ਹੁੰਦਾ ਕਿਉਂਕਿ ਧਾਰਾਂ ਕੱਢਣੀਆਂ ਤੇ ਨਾਲ ਸੰਭਾਉਣੀਆਂ। ਤੇ ਇੱਧਰ ਵੀ ਆਪਣੇ ਆ ਗਏ ਭਰਾ ਹਨਾ, ਤੇ ਬਹੁਤ ਇਹਨਾਂ ਨੂੰ ਸਾਰਿਆਂ ਨੂੰ ਸ਼ੌਂਕ ਆ, ਸ਼ੌਂਕ ਕਰਕੇ ਵੀ ਚਲੋ ਐਂ ਸੀਗਾ ਵੀ ਦਿਖਾਈਏ ਆਪਾਂ। ਆਜੋ ਆਜੋ ਗੁਰਪ੍ਰੀਤ ਚਾਈ ਬਾਈ। ਅਤੇ ਇੱਧਰ ਸਾਰੇ ਖੜੇ ਆ ਬਾਈ, ਤਾਂ ਤੁਹਾਨੂੰ ਇੱਕ ਵਾਰੀ ਮਿਲਾਉਣੇ ਆ ਸਾਰੇ ਪਰਿਵਾਰ ਦੇ ਨਾਲ। ਤੇ ਭੁੱਚੋ ਕਲਾ ਬਾਈ, ਤੇ ਜਿਹੜੀ ਲੈਬ ਚਵਾਈ ਕਰਾਈ ਆ, ਤੇ ਇਹਨਾਂ ਦੀ ਹੁਣ ਮੱਝ ਨੇ ਜਿਹੜਾ ਦੁੱਧ ਕੱਢਿਆ ਬਾਈ, ਇੱਕ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਵਧਾਈਆਂ, 20 ਤੋਂ ਉੱਤੇ ਦੁੱਧ ਕੱਢਿਆ ਜੀ ਹਨਾ। ਇਹ ਬਹੁਤ ਵੱਡੀ ਗੱਲ ਆ 20 ਤੋਂ ਉੱਤੇ ਦੁੱਧ ਕੱਢਣਾ। ਤੇ ਇਹਦਾ ਬਣ ਗਿਆ ਜੀ 20 ਕਿਲੋ 260 ਗ੍ਰਾਮ ਬਣ ਗਿਆ, ਤੇ 20.25 ਕਿਲੋ ਦੁੱਧ ਦਿੱਤਾ ਜੀ। ਬਹੁਤ ਬਹੁਤ ਵਧਾਈਆਂ। ਤਾਂ ਹੋਰ ਵੀ ਦੁੱਧ ਦੇ ਦਿੰਦੀ ਮੈਂਸ। ਚਲੋ ਇਹਨਾਂ ਨੇ ਚਵਾਈ ਵੀ ਫਸਟ ਟਾਈਮ ਕੀਤੀ ਆ, ਮਗਰ ਬੰਦੇ ਬਹਿ ਕੇ ਫਿਰ ਵੀ ਜਦੋਂ ਚਵਾਈ ਹੋਣੀ ਆ ਤਾਂ ਪਸ਼ੂ ਇੱਕ ਵਾਰੀ ਤਾਂ ਜੱਕਦੇ ਹੀ ਆ ਹਨਾ ਵੀ ਕੱਟ ਕਿਉਂ ਆ ਮਗਰ। ਬਾਕੀ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ, ਕਿਉਂਕਿ ਇੰਨੇ ਨਾਲ ਹੋਰ ਵੀ ਹੌਸਲਾ ਵੱਧਦਾ। ਤਾਂ ਇੱਧਰ ਬਾਈ ਦੇ ਸਾਰੇ ਐਨੀਮਲ ਆ। ਆਜੋ ਬਾਈ, ਆਪਾਂ ਮਾੜਾ ਜਿਹਾ ਕਰੀਏ, ਆਪਾਂ ਮਾੜਾ ਜਿਹਾ ਗੱਲ ਆ ਆਪਣੀ। ਬਾਈ ਇਹ ਕਦੋਂ ਆਪਾਂ ਆਜੋ ਇੱਧਰ ਨੂੰ ਆਜੋ। ਹਾਂ, ਇਹ ਆਪਾਂ ਥੋੜਾ ਜਿਹਾ ਹੁਣ ਹਨੇਰਾ ਜਿਹਾ ਪੈਣ ਲੱਗ ਗਿਆ, ਊਂ ਤਾਂ ਠੀਕ ਹੈ। ਤੇ ਬਾਈ ਇਹ ਆਪਾਂ ਜਿਹੜੀ ਹੁਣ ਸਟਾਰਟਿੰਗ ਹੈ ਇਹ ਜਿਵੇਂ ਹੁਣ ਮੱਝਾਂ ਦੇ ਉੱਤੇ ਤੇ ਨਾਲ ਆਪਣੀਆਂ 10 ਕੁ ਗਾਵਾਂ ਵੀ ਰੱਖੀਆਂ ਵੀ ਹਨਾ, ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਇਹਨੂੰ ਬਈ 4 ਸਾਲ ਹੀ ਹੋਇਆ, 3.5 4 ਸਾਲ।
3.5 4 ਸਾਲ ਹੋਏ ਆ। ਤੇ ਜਿਹੜੀਆਂ ਇਹ ਵੱਡੀਆਂ ਮੱਝਾਂ ਸਾਰੀਆਂ ਜਿਹੜੀ ਹੁਣ ਇਹ ਫਿਰ ਆਪਣੀਆਂ ਸਾਰੀਆਂ ਖਰੀਦੀਆਂ ਉਹ ਮੱਝਾਂ ਹੀ?
ਹਾਂ ਬਈ, ਇੱਕ ਵਾਰ ਤਾਂ ਖਰੀਦੀਆਂ ਹੋਈਆਂ, ਇੱਕ ਝੋਟੀ ਘਰ ਦੀ ਇਹਨਾਂ ਵਿੱਚੋਂ।
ਅੱਛਾ, ਇੱਕ ਝੋਟੀ ਘਰ ਦੀ ਹੈ ਬਾਈ। ਤੇ ਘਰ ਦੀ ਸੂਪੀ ਸੀ ਝੋਟੀ?
ਹਾਂ, ਉਹ ਸੂਈ ਹੈ।
ਅੱਛਾ, ਤੇ
13 ਕੁ ਲੀਟਰ ਤੇ ਪਹਿਲੇ ਸੂਏ ਚੱਲੀ ਆ।
13 ਕੁ ਲੀਟਰ ਤੇ ਪਹਿਲੇ ਸੂਏ ਚੱਲੀ ਹੈ, ਜਿਹੜੀ ਆਪਣੀ ਹੋਮ ਬਰੀਡ ਕਹਿ ਦਿੰਦੇ ਆ। ਤੇ ਬਾਕੀ ਸਾਰੀਆਂ ਮੱਝਾਂ ਖਰੀਦੀਆਂ ਸੀ ਐਂ ਭਰੋਸੇ ਵਾਲੇ ਬੰਦਿਆਂ ਤੋਂ।
ਹਾਂਜੀ ਹਾਂਜੀ।
ਤੇ 4 ਸਾਲ ਹੋਏ ਆ ਬਾਈ ਇਹ ਲਾਈਨ 'ਚ?
ਹਾਂ ਹਾਂ।
ਤੇ ਕਿਵੇਂ ਲੱਗਿਆ ਬਾਈ ਇਹ ਲਾਈਨ ਦੇ ਵਿੱਚ ਆ ਕੇ ਕੰਮ ਆਪਾਂ ਨੂੰ ਇਹ?
ਬਈ ਸਕੂਨ ਆ, ਬਸ ਘਰ ਦਾ ਕੰਮ ਆ ਤੇ ਬਾਕੀ ਸ਼ੌਂਕ ਵੀ ਆਪਾਂ ਨੂੰ।
ਹਾਂ ਬਿਲਕੁਲ ਜੀ, ਸ਼ੌਂਕ ਦੇ ਨਾਲ ਹੀ ਹੈ ਬਾਈ ਹਨਾ।
ਪੂਰਾ ਹੋ ਜਾਂਦਾ ਨਾਲੇ।
ਬਿਲਕੁਲ ਜੀ ਬਿਲਕੁਲ। ਤੇ ਅੱਗੇ ਬਾਕੀ ਆਪਾਂ ਦੇਖਦੇ ਹਾਂ, ਜਿਵੇਂ ਤੁਸੀਂ ਰਿਕਾਰਡ ਦੀਆਂ ਵੀ ਦੱਸੀਆਂ, ਉਹ ਬੁੱਢੀ ਮੱਝ ਬੱਚਿਆਂ ਵਾਸਤੇ ਰੱਖੀ ਵੀ ਹੈ ਹੁਣ।
ਹਾਂ ਬਈ, ਉਹ
ਠੀਕ ਹੈ ਵੀ ਉਹ ਵੀ ਬਹੁਤ ਚੰਗੀ ਹੈ ਹਨਾ। ਤਾਂ ਹੁਣ ਜਿਹੜੀਆਂ ਇਹ ਆਪਣੀਆਂ ਸਾਰੀਆਂ ਵੱਡੀਆਂ ਮੱਝਾਂ ਤੇ ਝੋਟੀ ਦਾ ਤਾਂ ਪਹਿਲਾਂ ਤਾਂ ਦੱਸ ਹੀ ਦਿੱਤਾ ਰਿਕਾਰਡ ਵੀ 13 ਕੁ ਲੀਟਰ ਤੋਂ ਸਟਾਰਟ ਹੋਈ ਹੈ ਨਾ।
ਹਾਂਜੀ ਹਾਂਜੀ।
ਤਾਂ ਬਾਕੀ ਇਹਨਾਂ ਦਾ ਵੀ ਸਾਰੀਆਂ ਦਾ ਜਿਹੜੀਆਂ ਵੱਡੀਆਂ ਮੱਝਾਂ ਆਪਾਂ ਇਹਦੀ ਵੀ ਆਪਾਂ ਚਵਾਈ ਕਰਾ ਲਈ, ਕਿਉਂਕਿ ਮੈਂ ਤਾਂ ਕੱਲ ਦੇਖਿਆ ਜਿਹੜਾ 11 ਲੀਟਰ ਹੈ, ਆਪਾਂ ਕਿਹੜਾ ਉਹ ਟਾਈਮ ਤੋਂ ਟਾਈਮ ਹੀ ਚੋਈ ਹੈ ਹਨਾ।
ਹਾਂਜੀ ਹਾਂਜੀ।
ਤਾਂ ਇਹ ਮਤਲਬ ਉਹੀ 22 23 ਲੀਟਰ ਵਾਲੀ ਝੋਟੀ ਹੈ ਹਨਾ, ਮਾੜਾ ਮੋਟਾ ਜੱਕ ਵੀ ਜਾਂਦੀ ਹੈ। ਤੇ ਦੂਜੀਆਂ ਜਿਹੜੀਆਂ ਮੱਝਾਂ ਉਹ ਕਿੱਥੋਂ ਤੱਕ ਦੀਆਂ ਆਪਣੇ ਕੋਲੇ ਦੁੱਧ ਵਾਲੀਆਂ ਹੁਣ?
ਆਪਣੇ ਕੋਲੇ ਬਈ 16 17 8 ਵਾਲੀ ਹੈਗੀ ਆ, ਬਾਕੀ ਇੱਕ ਮੱਝ ਹੋਰ ਵੀ ਵੱਡੀ ਆ, ਉਹਨੂੰ ਥੋੜੇ ਦਿਨ ਹੀ ਹੋਏ ਸੂਈ ਨੂੰ, ਉਹ ਵੀ ਦੇਖਾਂਗੇ ਜੇ ਆਪਣਾ ਰੱਬ ਨੇ ਚਾਹਿਆ ਤਾਂ।
ਵੀ ਜੇ ਟਾਈਮ ਲੱਗਿਆ ਤਾਂ ਵੀ ਉਹ ਵੀ ਚਵਾਈ ਕਰਾ ਦਾਂਗੇ।
ਵਧੀਆ ਦੁੱਧ ਤੇ ਗਈ।
ਹਾਂਜੀ ਹਾਂਜੀ।
ਉਹ ਪਹਿਲੇ ਮੰਨ ਲਓ ਆਪਣੇ ਕੋਲ ਪਹਿਲੇ ਸੂਏ ਸੂਈ ਆ।
ਚਲੋ ਇਹ ਵੀ ਬਹੁਤ ਵੱਡੀ ਗੱਲ ਆ ਬਾਈ, 20 ਲੀਟਰ ਵਾਲੀਆਂ ਤੁਹਾਨੂੰ ਪਤਾ ਹਜੇ ਵੀ ਆਪਾਂ ਜੇ ਕਹਿ ਦਈਏ ਨਾ ਬਹੁਤ ਘੱਟ ਗਿਣਤੀ ਦੇ ਵਿੱਚ ਮੱਝਾਂ ਮਿਲਦੀਆਂ ਜਿਹੜੀਆਂ ਨੈਚੁਰਲ ਜੀਆਂ ਖੜੀਆਂ ਮਤਲਬ ਦੁੱਧ ਦਿੰਦੀਆਂ ਹਨਾ।
ਵੀ ਕਿਉਂਕਿ ਆਪਾਂ
ਆਮ ਨਾਰਮਲ ਕੋਈ ਖੁਰਾਕ ਵੀ ਆਪਣੀ ਕੋਈ ਸਪੈਸ਼ਲ ਨਹੀਂ ਗੀ, ਘਰ ਦੀ ਖੁਰਾਕ ਹੀ ਹੈ ਸਾਰੀ।
ਹਾਂਜੀ ਹਾਂਜੀ, ਅੱਛਾ, ਘਰ ਦੀ ਖੁਰਾਕ ਹੀ ਪਾਉਂਦੇ ਸਾਰੀ ਬਾਈ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਈ ਦੀਆਂ ਬਾਹਰ ਗਾਵਾਂ ਵੀ ਰੱਖੀਆਂ ਹੋਈਆਂ। ਇਹ ਗਾਂ ਇਹ ਵਧੀਆ ਦੁੱਧ ਵਾਲੀ ਸੀ, ਉਧਰੋਂ ਚਲੋ ਇੱਧਰ ਸੱਜਰ ਸੀ, ਥੋੜੇ ਦਿਨ ਹੋਏ ਸੀ, ਇੱਧਰ ਲੈ ਆਉਂਦੇ ਆ। ਤੇ ਬਾਕੀ ਮੈਸਾਂ ਇੱਧਰੋਂ ਘਰੇ ਹੁੰਦੀਆਂ ਇਹਨਾਂ ਦੀਆਂ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਤੇ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ।